ਪੰਜਾਬ ਦੇ ਵਿੱਚ ਅਸੀਂ ਆ ਬਾਦਲ ਵਾਲਿਆਂ ਨੂੰ ਦਿੱਤਾ। ਇਹ ਸੁਖਬੀਰ ਮੈਨੂੰ ਕਹਿੰਦਾ ਹੁੰਦਾ ਸੀ, ਮੈਂ ਯਾਰ ਮੇਰਾ ਕਿਹੜਾ ਪਿਓ ਮੁੱਖ ਮੰਤਰੀ ਸੀਗਾ, ਮੇਰਾ ਪਿਓ ਤਾਂ ਸਰਪੰਚ ਵੀ ਨਹੀਂ ਰਿਹਾ, ਮੈਂਬਰ ਪੰਚਾਇਤ ਵੀ ਨਹੀਂ ਰਿਹਾ, ਮੈਂ ਤਿੰਨ ਵਾਰੀ ਐਮਐਲਏ ਬਣ ਗਿਆ ਤੇ ਮੰਤਰੀ ਬਣ ਗਿਆ ਤੇ ਹੁਣ ਮੈਂ ਐਮਪੀ ਬਣ ਗਿਆ ਤੇ ਕਾਂਗਰਸ ਦਾ ਪ੍ਰਧਾਨ ਹੈ। ਉਹਦਾ ਪਿਤਾ ਪੁਰਖੀ ਸੀਗਾ ਕੰਮ। ਸੁਖਬੀਰ ਕਹਿੰਦਾ ਜੀ ਲਿਖ ਲਾ ਰਾਜੇ ਵੜਿੰਗ ਦਾ ਲਾਲ ਡੈਰੀ ਚ ਨਾਂ, ਲਾਲ ਡੈਰੀ। ਮੈਂ ਕਿਹਾ ਤੇਰੀ ਐਸੀ ਦੀ ਤੈਸੀ ਲਾਲ ਡੈਰੀ। ਸੋ ਬਾਬਾ ਨਾਨਕ ਨਾ ਮਾਰੇ, ਬੰਦਾ ਕੌਣ ਹੈ ਕਿਸੇ ਨੂੰ ਮਾਰਨ ਵਾਲਾ? ਜਿਵੇਂ ਮੈਂ ਲੜਿਆ ਹਰਸਿਮਰਤ ਦੇ ਖਿਲਾਫ ਇੱਕ ਵਾਰੀ ਤੇ ਮਨਪ੍ਰੀਤ ਤੇ ਰਲ ਗਏ, ਤੁਹਾਨੂੰ ਪਤਾ ਹੀ ਆ, ਤੇ ਹੁਣ ਰਲ ਗਏ, ਪਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਸੋ ਐਵੇਂ ਰਲੇ, ਉਧਰੋਂ ਰਲ ਕੇ ਗੋਪਾਲ ਗੰਡੇ ਨਾਲ, ਗੰਡਾ ਕੰਡਾ ਗੋਪਾਲ ਕਾਂਡਾ, ਉੱਥੇ ਵੀ ਆਪਣਾ ਆ ਗਿਆ ਮੁੰਡਾ, ਕੀ ਨਾਂ ਉਹਦਾ, ਗੋਕਲ ਸੇਤੀਆ। ਸੋ ਮੇਰੇ ਕਹਿਣ ਦਾ ਮਤਲਬ ਅੰਦਰੋਂ ਰਲੇ ਆ। ਹੁਣ ਉਹੀ ਚੌਟਾਲਾ ਸਾਹਿਬ ਬੈਠੇ ਹੁੰਦੇ ਆਪਣੇ ਗੋਪਾਲ ਇਹਦੇ ਨਾਲ ਕਾਂਡੇ ਨਾਲ ਜੋ ਵੀ ਹੈ, ਇਧਰੋਂ ਇਹ ਰਲ ਗਏ, ਪਹਿਲਾਂ ਇੱਧਰ ਬੀਜੇਪੀ ਚ, ਹੁਣ ਇੱਧਰ। ਸੋ ਆਪਣਾ ਤਾਂ ਉਹ ਮੰਗੇ ਵਾਲਿਆਂ ਦੇ ਭਰਾ ਦੀ ਬਲੀ ਦਿੱਤੀ ਹੈ ਵੀ ਤੈਨੂੰ ਵੋਟਾਂ ਅਸੀਂ ਪਵਾਵਾਂਗੇ, 1000 2000 ਪੈ ਜਾਣਗੀਆਂ ਤੇ ਸਾਰੀਆਂ ਵੋਟਾਂ ਅਸੀਂ ਉਧਰ ਪਵਾ ਲਾਂਗੇ। ਜਿਹਦੇ ਕੰਮ ਬੀਜੇਪੀ ਚ ਰਿਹਾ ਮੁੰਡਾ ਦੂਜਾ, ਉਹ ਉਧਰ ਹੋ ਗਿਆ। ਸੋ ਇਹਨਾਂ ਗੱਲਾਂ ਤੇ ਧਿਆਨ ਰੱਖਿਓ, ਸਾਰੀ ਵਿਧਾਨ ਸਭਾ ਚ ਭੇਜੋ। ਕਿਉਂ ਵੀ ਠੀਕ ਹੈ ਜਵਾਕੋ, ਜਿਤਾਓਗੇ? ਸੋ ਮੇਰੇ ਕਹਿਣ ਤੋਂ ਭਾਵ ਕਿ ਸਰਕਾਰ ਬਣਨੀ ਹੈ, ਆਪਾਂ ਜ਼ਰੂਰੀ ਨਹੀਂ ਹੈ ਵੀ ਹਾਰ ਵਾਲੇ ਪਾਸੇ ਜਾਣਾ ਹੈ, ਕੋਈ ਸੁੱਖਿਆ ਨਹੀਂ ਹੈ ਵੀ ਅਸੀਂ ਬਿਨਾਂ ਸਰਕਾਰ ਵਾਲੇ ਪਾਸੇ ਜਾਣਾ ਹੈ ਤੇ ਅਸੀਂ ਹਾਰ ਵਾਲੇ ਪਾਸੇ ਜਾਣਾ ਹੈ। ਅਗਲੇ 5 ਸਾਲ ਕੰਮ ਲੈਣੇ ਹੈ। ਜੇ ਅਮਿਤ ਸਿਆਗ ਨਾਲ ਕੰਮ ਕਰੂਗਾ, 2.5 ਸਾਲਾਂ ਨੂੰ ਸਰਕਾਰ ਕਾਂਗਰਸ ਦੀ ਪੰਜਾਬ ਚ ਆਉਣੀ ਹੈ। 13 ਚੋਂ 7 ਸੀਟਾਂ ਜਿੱਤੇ, ਝਾੜੂ 3 ਸੀਟਾਂ ਜਿੱਤਿਆ, ਅਕਾਲੀ ਦਲ 1 ਜਿੱਤਿਆ, ਪੰਜਾਬ 'ਚ ਵੀ ਕਾਂਗਰਸ ਦਾ ਰਾਜ ਆਉਣਾ ਹੈ। ਅਸੀਂ ਕਰਾਵਾਂਗੇ ਤੁਹਾਡੇ ਕੰਮ ਅਮਿਤ ਸਿਆਗ। ਅਗਰ ਜੇ ਕਿਸੇ ਦਾ ਕੰਮ ਰੁਕੇ ਤਾਂ ਖੜਾ ਮੇਰਾ ਭਰਾ ਸਰਪੰਚ, ਇਹਨੂੰ ਲੈ ਕੇ ਆ ਜਾਓ, ਜੋ ਕਹੋਗੇ ਉਹੀ ਰਾਜਾ ਵੜਿੰਗ ਕਰਦੇ। ਸੋ ਇਹ ਗੁਰਪ੍ਰੀਤ ਨਾਲ ਮੇਰੀ ਯਾਰੀ ਹੈ, ਮੇਰੇ ਇਲੈਕਸ਼ਨਾਂ 'ਚ ਵੀ ਉੱਥੇ ਜਾ ਕੇ ਕੰਮ ਕਰਦਾ ਭਾਈ। ਹਾਂ, ਸੋ ਤਾਂ ਹੀ ਤਾਂ ਮੇਰੀ ਘਰ ਵਾਲੀ ਵੀ ਇੱਥੇ ਆ ਗਈ ਤੇ ਹੁਣ ਮੈਨੂੰ ਵੀ ਸੱਦ ਲਿਆ ਇਹਨੇ, ਪਤੰਦਰ ਨੇ, ਇਹਦਾ ਜ਼ੋਰ ਹੈ। ਹਾਂ, ਨਹੀਂ ਹੋਮ ਮਿਨਿਸਟਰੀ ਤਾਂ ਜਾਂਦੀ ਨਹੀਂ ਕਿਤੇ, ਉਹ ਤਾਂ ਇਹਦਾ ਜ਼ੋਰ ਹੈ, ਇਸ ਕਰਕੇ ਆ। ਸੋ ਭਾਈ ਤਕੜੇ ਰਹੋ। ਸਮਾਂ ਮੇਰਾ ਦਿਲ ਤਾਂ ਕਰਦਾ ਇਕੱਠ ਵਾਹਵਾ ਹੈ ਕਿ ਤੁਹਾਡੇ ਨਾਲ ਹੋਰ ਗੱਲਾਂ ਕਰਾਂ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ, 4 ਪਿੰਡ ਬਾਕੀ ਹੈ। ਪਰ ਮੈਂ ਇਹ ਗੱਲ ਕਹਿ ਸਕਦਾ ਅੱਜ ਦੇ ਇਕੱਠ ਤੋਂ ਤੇ ਅੱਜ ਦੇ ਜੋਸ਼ ਤੋਂ ਕਿ ਆ ਮੇਰੀਆਂ ਮਾਵਾਂ ਭੈਣਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਅਮਿਤ ਸਿਆਗ ਨੂੰ ਜਿਤਾਉਣਗੀਆਂ। ਬਿਜਲੀ ਵੀ 300 ਯੂਨਿਟ ਫ੍ਰੀ ਹੈ, ਸਿਲੰਡਰ ਵੀ 500 ਦਾ, 6000 ਰੁਪਇਆ ਪੈਨਸ਼ਨ ਵੀ ਤੇ ਪਲਾਟ ਵੀ 100 100 100 100 ਗਜ ਦੇ ਪਲਾਟ। ਇਹ ਕਾਂਗਰਸ ਪਾਰਟੀ ਹੈ, ਦੋ ਕਮਰਿਆਂ ਦਾ ਮਕਾਨ, ਇਹ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਮਨੋਰਥ ਪੱਤਰ ਦੇ ਵਿੱਚ ਵਾਅਦਾ ਕੀਤਾ। ਉਹ ਸਾਡੇ ਤੋਂ ਤਾਂ ਤੁਸੀਂ ਅੱਗੇ ਟੱਪ ਗਏ, ਪੰਜਾਬ ਪਿੱਛੇ ਰਹਿ ਗਿਆ ਜਨਾਬੇ ਆਲੀ। ਤੁਹਾਡੇ ਤਾਂ ਠੇਕਾ ਵੀ ਆ ਰਾਣੀਆਂ ਰੂਣੀਆਂ 90,000 ਦਾ ਹੋ ਗਿਆ। ਪੰਜਾਬ ਕਰਜ਼ੇ ਥੱਲੇ ਡਬੋਤਾ। ਪੰਜਾਬ ਦੇ ਲੋਕਾਂ ਨੇ ਇੱਕ ਨਵਾਂ ਤਜਰਬਾ ਕਰ ਲਿਆ। ਉਹ ਨਵਾਂ ਤਜਰਬਾ Bhagwant mann ਦੀ ਕਿੱਕਲੀ ਸੁਣ ਕੇ ਕਰ ਲਿਆ। ਉਹ ਕਿੱਕਲੀ ਸੁਣਾਉਂਦਾ ਗਿਆ, ਲੋਕ ਭੰਗੜੇ ਪਾਉਂਦੇ ਗਏ ਤੇ ਵੋਟਾਂ ਪਾਉਂਦੇ ਗਏ। 25 ਸਾਲ ਸਾਡਾ ਪੰਜਾਬ ਪਿੱਛੇ ਹੋ ਗਿਆ। 91,000 ਕਰੋੜ ਦਾ ਕਰਜ਼ਾ 3 ਸਾਲਾਂ 'ਚ ਚੜਾਤਾ, ਜਿਹੜਾ ਲੋਕਾਂ ਨੂੰ ਇਹ ਨਹੀਂ ਸਮਝ ਆ ਰਹੀ। ਲੋਕ ਕਹਿੰਦੇ ਇਹ ਪੰਜਾਬ ਤੇ ਕਰਜ਼ਾ ਹੈ। ਇਹ ਪੰਜਾਬ ਤੇ ਕਰਜ਼ਾ ਨਹੀਂ, ਨਾ ਪੰਜਾਬੀ ਪੰਜਾਬ ਸ਼ਬਦ ਤੇ ਕਰਜ਼ਾ ਹੈ, ਇਹ ਸਾਡੇ ਤੇ ਕਰਜ਼ਾ ਹੈ। ਹੁਣ ਸਾਡੇ ਪੈਟਰੋਲ ਤੇ ਡੀਜ਼ਲ ਤੇ ਟੈਕਸ ਲਾਤਾ, ਬਿਜਲੀ 3 ਰੁਪਏ ਮਹਿੰਗੀ ਕਰਤੀ, ਬੱਸਾਂ ਦਾ ਕਿਰਾਇਆ ਹੁਣ ਭਾੜਾ ਕਿਲੋਮੀਟਰ ਦਾ ਵਧਾਤਾ। ਸੋ ਕਹਿਣ ਦਾ ਭਾਵ, ਜਦੋਂ ਕਰਜ਼ਾ ਹੁੰਦਾ ਉਦੋਂ ਕਿਸੇ ਸਟੇਟ ਤੇ ਧਰਤੀ ਤੇ ਨਹੀਂ ਕਰਜ਼ਾ ਹੁੰਦਾ, ਪੰਜਾਬ ਦੇ ਹਰਿਆਣੇ ਦੇ ਲੋਕਾਂ ਤੇ ਕਰਜ਼ਾ ਹੁੰਦਾ ਹੈ। ਤੁਹਾਡੀ ਸਟੇਟ ਅੱਗੇ ਲੰਘੀ, ਅਸੀਂ 6000 ਨਹੀਂ ਦੇ ਸਕਦੇ ਅਗਲੇ 15 ਸਾਲ, 15 ਸਾਲ ਨਹੀਂ ਦੇ ਸਕਦੇ 6000 ਰੁਪਇਆ ਪੈਨਸ਼ਨ ਕੋਈ ਸਰਕਾਰ। ਕਿਉਂ? ਕਿਉਂਕਿ ਖਜ਼ਾਨਾ ਖਾਲੀ ਹੈ। ਸਾਨੂੰ ਮਾਰਤਾ ਇਹਨਾਂ ਲੋਕਾਂ ਨੇ, ਆ ਜਿਹੜੇ ਬਣੇ ਸੀਗੇ ਕੈਪਟਨ ਅਮਰਿੰਦਰ ਸਿੰਘ ਵਰਗੇ, ਭਗਵੰਤ ਸਿੰਘ ਮਾਨ ਹਰਾ ਵਰਗੇ, ਇਹਨਾਂ ਨੇ ਬਰਬਾਦ, ਮਨਪ੍ਰੀਤ ਬਾਦਲ ਵਰਗੇ, ਇਹਨਾਂ ਨੇ ਬਰਬਾਦ ਕਰਤਾ ਪੰਜਾਬ ਨੂੰ। ਬਾਦਲ ਵਾਲਿਆਂ ਨੇ ਪਹਿਲਾਂ ਕੀਤਾ, ਐਸੀਆਂ ਸਕੀਮਾਂ ਲੈ ਕੇ ਆਏ, ਅੱਜ ਪੰਜਾਬ ਨਸ਼ੇ ਦੀ ਦਲਦਲ 'ਚ ਹੈ। ਅੱਜ ਪੰਜਾਬ ਦੇ ਵਿੱਚ ਸਾਰੇ ਮਾਫੀਆ ਹੈ। ਤੁਹਾਨੂੰ ਵੀ ਅਸੀਂ ਤਾਂ ਲੈ ਕੇ ਬਹਿ ਗਏ। ਪੰਜਾਬ 'ਚੋਂ ਨਸ਼ਾ ਹੁਣ ਇੱਥੇ ਵੀ ਹੈ, ਸਾਡੇ ਤਾਂ ਉੱਥੇ ਬਹੁਤ ਨਸ਼ਾ ਹੈ, ਫਿਰ ਤੁਹਾਡੇ ਵੀ ਨਾਲ ਆ ਗਿਆ। ਹੁਣ ਤੁਹਾਨੂੰ ਵੀ ਇਹਦੇ ਵਿੱਚ ਘੇਰੇ 'ਚ ਲੈ ਲਿਆ। ਸੋ ਤਕੜੇ ਹੋ ਕੇ ਸਰਕਾਰ ਆਵੇ ਇਹਨਾਂ ਸਾਰੀਆਂ ਗੱਲਾਂ, ਕਿਉਂਕਿ ਯਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆਫਤ ਰੱਖੋ, ਕਿਸੇ ਨੂੰ ਮੰਦਾ ਨਹੀਂ ਬੋਲਣਾ, ਲੇਕਿਨ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਇਹ ਸਾਨੂੰ ਸਾਡੇ ਗੁਰੂ ਨੇ ਸਿਖਾਇਆ। ਅਸੀਂ ਬਿਲਕੁਲ ਨਹੀਂ ਕਿਸੇ ਦੇ ਵਾਧਾ ਕਰਨਾ, ਅਸੀਂ ਬਿਲਕੁਲ ਨਹੀਂ ਲੜਨਾ। ਹੱਥ ਜੋੜੋ, ਪਰ ਜੇ ਹੱਥ ਜੋੜੇ ਨੇ ਅਗਲੇ ਚਪੇੜੇ ਹੀ ਛੱਡੀ ਜਾਵੇ ਤਾਂ ਫਿਰ ਤਿੰਨ ਚਾਰ ਕੰਨ ਦੇ ਥੱਲੇ ਧਰਦੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।